ਇਹ ਸੱਤਵੇਂ ਮਹੀਨੇ ਦਾ ਇਹ ਸਾਰਾ ਪੱਟਾ ਖੋਈ ਕੀਤੀ ਵੀ ਸੱਤਵੇਂ ਮਹੀਨੇ ਤੱਕ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਬਣਿਆ। ਅਸੀਂ ਤਾਂ ਰਾਤ ਨੂੰ ਵੀ ਟੱਪਣਾ, ਸਾਨੂੰ ਕੋਈ ਜੀ ਮਤਲਬ ਮ, ਪਰੇਸ਼ਾਨੀ ਹੋ ਜਾਵੇ ਤਾਂ ਰਾਤ ਨੂੰ ਵੀ ਟੱਪਣਾ ਔਖਾ ਹੈ ਤੇ ਦਿਨੇ ਦਾ ਅਸੀਂ ਆ ਹੁਣ ਵਹਿੰਦੇ ਪਏ ਨੇ, ਆਹ ਸਾਰਾ ਪਾਣੀ ਪਾਣੀ ਫਿਰਦਾ ਹੈ। ਦੱਸੋ ਅਸੀਂ ਹੁਣ ਕਿਹੜੇ ਪਾਸੋਂ ਟੱਪੀਏ? ਸਾਨੂੰ ਤਾਂ ਪੱਚੀ ਵਾਲਾ ਵੀ ਪਾਣੀ ਮਾਰ ਗਿਆ ਤੇ ਹੁਣ ਛੱਬੀ ਵਾਲੇ 'ਚ ਵੀ ਪੈਰ ਪੈਣ ਵਾਲਾ ਹੈ। ਤੇ ਉੱਤੇ ਕੇਜਰੀਵਾਲ ਆਂਦਾ, ਵੇਖ ਲਓ ਭਗਵੰਤ ਮਾਨ ਜੀ ਨੇ ਬਹੁਤ ਅੱਛਾ ਕੰਮ ਕਰ ਦਿਆ, ਅ, ਕ੍ਰਾਂਤੀ ਲਿਆ ਦਿਆ। ਆਹ ਕ੍ਰਾਂਤੀ ਆਈ ਪਈ ਹੈ, ਜਿਹੜੀ ਇਹ ਕ੍ਰਾਂਤੀ ਆਈ ਹੈ ਨਾ, ਉਹ ਅਟਲ ਬਿਹਾਰੀ ਵਾਜਪਾਈ ਹੈਗਾ, ਉਹ ਆਂਦਾ ਸ਼ਾਂਤੀ ਸ਼ਾਂਤੀ, ਇਹ ਕ੍ਰਾਂਤੀ ਕ੍ਰਾਂਤੀ, ਉਹ ਪਤਾ ਨਹੀਂ ਕਿਹੜੀ ਕ੍ਰਾਂਤੀ ਚ ਸਾਨੂੰ ਚਾਹੁੰਦੇ ਨੂੰ ਤੇ ਕਿਹੜੀ ਕ੍ਰਾਂਤੀ 'ਚ ਨਹੀਂ ਸਾਨੂੰ ਲਿਜਾਂਦੇ ਨੂੰ। ਆਹ ਕ੍ਰਾਂਤੀ ਆਈ ਪਈ ਆ, ਜਿਹੜੀ ਆਹ ਕ੍ਰਾਂਤੀ ਹੁਣ ਅਸੀਂ ਆ ਸ਼ਾਮ ਸਵੇਰੇ ਗੰਦੇ ਪਾਣੀ 'ਚ ਟੱਪੀਦਾ, ਆਹ ਕ੍ਰਾਂਤੀ ਆ ਗਈ ਹੈ। ਸਾਨੂੰ ਕਹਿੰਦੇ ਨੂੰ ਵੀ ਇਹ ਠੇਕਾ ਦਿੱਤਾ ਗਿਆ ਹੈ। ਤੇ ਠੇਕੇਦਾਰ ਨੇ ਤਾਂ ਆਇਆ ਕਰੀ ਪਾਈਪਾਂ ਪੂਪਾਂ ਜਿਹੀਆਂ ਪਾ ਦਿੱਤੀਆਂ ਨੂੰ ਆ ਹੁਣ ਸਾਰਾ, ਨਾ ਤਾਂ ਇਹਦੀ ਕੋਈ ਪਾਣੀ ਦੀ ਨਿਕਾਸੀ ਏ, ਨਾ ਕੋਈ ਇਹਨਾਂ ਦਾ ਕੋਈ ਹੱਲ ਹੈ। ਆਹ ਹੱਲ ਆ ਆਹ ਹੱਲ ਹੋਇਆ ਪਿਆ ਜਿਵੇਂ ਆ ਹੋਇਆ ਪਿਆ। ਬਸ ਅਸੀਂ ਤਾਂ ਬੜੇ ਔਖੇ ਹੋਏ ਖੜੇ ਆ। ਸਰਪੰਚ ਆਂਦਾ ਮੈਨੂੰ ਅੱਗੋਂ ਕੋਈ ਚੁਆਨੀ ਮਿਲੇ ਤਾਂ ਮੈਂ ਚੁਆਨੀ ਲਾਵਾਂ, ਕੋਈ ਅੱਗੋਂ ਉਹਨੂੰ ਕੋਈ ਨਹੀਂ ਮਿਲਦੇ, ਉਹ ਅਗਾਂਹ ਹੁਣ ਆਦੇ ਤਾਂ ਘਰੋਂ ਕੋ ਲਾਵਣ ਹੋ ਰਹੀ ਆ। ਤੇ ਉਹ ਠੇਕੇਦਾਰ ਦਾ ਨਾਂ ਲੈਂਦਾ, ਠੇਕੇਦਾਰ ਆਂਦਾ ਮੇਰਾ ਠੇਕਾ ਪੂਰਾ ਹੋ ਗਿਆ ਹੈ। ਹੁਣ ਉਹਨਾਂ ਦਾ ਵੀ ਠੇਕਾ ਪੂਰਾ ਹੋ ਗਿਆ, ਸਰਪੰਚ ਦਾ ਵੀ ਕੰਮ ਪੂਰਾ ਹੋ ਗਿਆ ਤੇ ਸਾਡਾ ਹੁਣ ਕਿਹੜੇ ਪਾਸੇ ਜਾਈਏ ਅਸੀਂ? ਅਸੀਂ ਇਹਦੇ ਬਾਰੇ ਮੰਗ ਇਹ ਕਰਨੇ ਵੀ ਸਾਡਾ ਇਹ ਚਲਾਇਆ ਜਾਵੇ ਤੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਤੇ ਸਾਨੂੰ ਜਿਹੜੀ ਕ੍ਰਾਂਤੀ ਆਂਦੇ ਪਏ ਨੇ ਉਹ ਕ੍ਰਾਂਤੀ ਦੇ ਦਾਇਰੇ 'ਚ ਲਿਆਂਦਾ ਜਾਵੇ। ਕ੍ਰਾਂਤੀ ਉਹ ਨਾ ਹੋਵੇ, ਸਾਡੀ ਤਾਂ ਬਾਰ-ਬਾਰ ਫਿਰਨੀ ਫਿਰਨੀ ਲੱਗੀ ਜਾਂਦੀ ਏ। ਹੁਣ ਤਾਂ ਖੇਤਾਂ ਨੂੰ ਜਾ ਰਿਹਾ, ਹੁਣ ਆ ਵੇਖੋ ਜਾਂ ਹਾਲਾਤ ਕੀ ਹੋਏ ਖੜੇ ਨੂੰ। ਆ ਪੱਠੇ ਮਸੇ ਗੜੀਚੇ ਨੂੰ, ਹੁਣ ਪੱਠੇ ਮੁੜ ਡੁੱਬੇ ਪਏ ਨੂੰ। ਬੜਾ ਔਖਾ ਜੀ, ਬਹੁਤ ਔਖਾ ਹੈ। ਜੇ ਰਾਤ ਬਰਾਤੇ ਕਿਸੇ ਨੂੰ ਮੁਸ਼ਕਲ ਪੈ ਜਾਵੇ ਤਾਂ ਰਾਤ ਕਿਵੇਂ ਕਿਵੇਂ ਜੀ ਟਪਾਵੇਗਾ?
ਰਾਜ ਸਿੰਘ ਨਾਮ ਹੈ ਜੀ, ਪਿੰਡ ਰੇਤੇ ਵਾਲੀ ਭੈਣੀ, ਜ਼ਿਲ੍ਹਾ Fazilka ਤੋਂ। ਅਸੀਂ ਆ ਸੀਵਰੇਜ ਦੀ ਪ੍ਰੋਬਲਮ ਕਰਕੇ ਕਹਿ ਰਹੇ ਹਾਂ ਜੀ, ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ। ਘੱਟੋ ਘੱਟ ਛੇ ਮਹੀਨੇ ਪਲੱਸ ਹੋਣ ਵਾਲੇ ਹੋ ਗਏ ਇਹਨੂੰ ਸਟਾਰਟ ਕੀਤੇ ਨੂੰ ਤੇ ਲੇਕਿਨ ਅਜੇ ਤੱਕ ਇਹਦੀ ਨਿਕਾਸੀ ਨਹੀਂ ਹੋਈਗੀ ਪਾਣੀ ਦੀ। ਇੱਕ ਇੱਕ ਤਾਂ ਸੀਵਰੇਜ ਬਹੁਤ ਗਲਤ ਪਾਇਆ ਗਿਆ ਹੈ, ਕਿਸੇ ਪਾਸੇ ਕੋਈ ਇਹੋ ਜਿਹਾ ਨਹੀਂ ਜੋੜ ਹੈਗਾ ਜਿਹੜਾ ਨਾ ਲੀਕ ਹੋਵੇ ਜੀ, ਸਾਰੇ ਜੋੜ ਲੀਕ ਹੈਗੇ। ਜੇ ਹੁਣ ਇਹਦੇ ਬਾਰੇ ਠੇਕੇਦਾਰ ਨੂੰ ਗੱਲ ਕਰਦੇ ਹਾਂ, ਉਹ ਸਰਪੰਚ ਦਾ ਨਾਮ ਲੈ ਰਹਿੰਦਾ ਹੈ ਕਿ ਸਰਪੰਚ ਨੇ ਕੰਪਲੀਟ ਕਰਨਾ। ਜੇ ਸਰਪੰਚ ਨੂੰ ਕਹਿੰਦੇ ਹਾਂ, ਉਹ ਠੇਕੇਦਾਰ ਦਾ ਨਾਮ ਲੈ ਦਿੰਦਾ ਜੀ। ਹੁਣ ਇਹਦਾ ਕੋਈ ਹੱਲ, ਪ੍ਰੋਪਰ ਹੱਲ ਤਾਂ ਹੋ ਨਹੀਂ ਰਿਹਾ। ਆ ਪਹਿਲਾਂ ਪਾਣੀ ਰਿਹਾ ਹੈ ਤਾਂ ਅਸੀਂ ਪੱਠੇ ਬੜੇ ਲੇਟ ਬਗੀਚੇ, ਹੁਣ ਬਗੀਚੇ ਤੇ ਹੁਣ ਇਹ ਸਾਡੇ ਸੀਵਰੇਜ ਦੇ ਪਾਣੀ ਨਾਲ ਹੀ ਭਰੀਚੇ ਰਹਿੰਦੇ ਜੀ। ਬਹੁਤ ਮੁਸ਼ਕਲ ਆ ਰਹੀ ਜੀ ਇਸ ਬਾਰੇ। ਤੇ ਉਸ ਦਿਨ ਐਮਐਲਏ ਸਾਹਿਬ ਵੀ ਆਏ ਨੇ, ਉਹਨਾਂ ਨੂੰ ਵੀ ਇਹ ਚੀਜ਼ ਮੌਕਾ ਮੌਕੇ ਤੇ ਖੁਲਵਾ ਕੇ ਕਿਹਾ ਗਿਆ ਹੈ। ਉਹ ਵੀ ਕਹਿੰਦੇ ਬਸ ਹੋ ਜਾਏਗਾ, ਬਾ ਇਹਨਾਂ ਕੁ ਮਿੱਠੀ ਗੋਲੀ ਪਾ ਜਾਂਦੇ ਨੇ, ਪਰ ਹੁੰਦਾ ਵਾਂ ਦਾ ਕੁਝ ਵੀ ਨਹੀਂ ਜੀ। ਇਹ ਪੰਚਾਇਤ ਵੱਲੋਂ ਚੱਲ ਰਿਹਾ ਹੈ, ਲੇਕਿਨ ਇਹਨਾਂ ਅੱਗੇ ਠੇਕਾ ਦਿੱਤਾ ਜਗਸੀਰ ਸਿੰਘ ਨਾਮ ਦਾ ਜੀ।
ਜਿਹੜਾ ਠੇਕੇਦਾਰ ਹੈਗਾ ਜੀ, ਉਹ ਜਗਸੀਰ ਸਿੰਘ ਨੂੰ ਜਦੋਂ ਫੋਨ ਕਰਕੇ ਪੁੱਛਦੇ ਆ, ਉਹ ਕਹਿੰਦਾ ਇਹ ਸਰਪੰਚ ਤੋਂ ਅੱਗਾ ਹੈਗੀ ਹੈ, ਜਿੰਨਾ ਮੇਰੇ ਕੋਲ ਹੈਗਾ ਸੀ ਮੈਂ ਆਦਾ ਕੰਪਲੀਟ ਕਰਤਾ ਜੀ। ਹਾਲਾਂਕਿ ਠੇਕੇਦਾਰ ਵੱਲੋਂ ਵੀ ਕੋਈ ਇਹਦੇ ਤੇ ਮਿੱਟੀ ਨਹੀਂ ਪਾਈ ਗਈ। ਅਸੀਂ ਆਪ ਦੇ ਸਾਰੇ ਵਿਹੜੇ ਵਿਹੜੇ ਵਾਲੇ ਮੁੰਡੇ ਲੱਗ ਕੇ ਤਾਂ ਮਿੱਟੀ ਮੁੱਟੀ ਪਾ ਕੇ ਮਾੜਾ ਮੋਟਾ ਚਲਾਇਆ ਜੀ। ਪੈਂਪ ਵਗੈਰਾ ਆਈ ਪਈ ਹੈ, ਸਭ ਕੁਛ ਆ। ਵੀਹ ਪੱਚੀ ਦਿਨ ਹੋ ਗਏ, ਜਿਹੜੀ ਅੱਗੇ ਦਸ ਪੈਂਪਾਂ ਰਹਿੰਦੀਆਂ ਸੀ ਉਹ ਆ ਚੁੱਕੀਆਂ ਨੇ, ਲੇਕਿਨ ਉਹਨਾਂ ਨੂੰ ਪਾਉਣ ਦੀ ਕੋਈ ਅਜੇ ਤੱਕ ਸੰਭਾਵਨਾ ਨਹੀਂ ਹੈਗੀ ਜੀ। ਹਾਂਜੀ, ਅੱਗੇ ਅਸੀਂ ਆਰਜੀ ਤੌਰ ਤੇ ਅੱਗੋਂ ਖੇਲੀ ਕੱਢ ਕੇ ਚਲਾਈ ਰੱਖੀ ਏ, ਪਰ ਉਹਨਾਂ ਕੀ ਕੀਤਾ, ਹੁਣ ਉਹ ਜਿਹਨਾਂ ਦੇ ਘਰਾਂ ਦੇ ਸਾਹਮਣੇ ਹੈਗੀ ਉਹਨਾਂ ਨੇ ਉਹ ਵੋਟ ਦਿੱਤੀ, ਹੁਣ ਉਹਦੇ ਕਾਰਨ ਬਹੁਤ ਮੁਸ਼ਕਲ ਆ ਰਹੀ, ਕਿਉਂਕਿ ਰਾਤ ਨੂੰ ਇੱਧਰੋਂ ਸਾਨੂੰ ਨਾ ਤਾਂ ਸਾਡੇ ਕੋਲ ਪੈਦਲ ਲੰਘਿਆ ਜਾਂਦਾ, ਬਾਈਕ ਵਗੈਰਾ ਤਾਂ ਕੀ ਜਾਣਾ ਜੀ, ਤੁਸੀਂ ਹਾਲ ਵੇਖ ਹੀ ਰਹੇ ਹੋ ਜੀ। ਪਹਿਲਾਂ ਇਸ ਤੋਂ ਪਹਿਲਾਂ ਵੀ ਚੱਲ ਰਿਹਾ ਸੀ, ਪਰ ਹਫਤਾ ਹੋ ਗਿਆ ਉਹ ਹੁਣ ਜਦੋਂ ਦਾ ਅਸੀਂ ਉਹਨਾਂ ਦੀ ਖੇਲੀ ਦਾ ਪ੍ਰਬੰਧ ਕੀਤਾ ਜੀ, ਉਸ ਤੋਂ ਬਾਅਦ ਜਦੋਂ ਉਹਨਾਂ ਬੰਦ ਕਰਤੀ, ਹੁਣ ਇਹ ਦਿੱਕਤ ਆ ਰਹੀ। ਇਹਦੇ ਬਾਰੇ ਇਹੀ ਕਹਿਣਾ, ਜੇ ਇਹਨੂੰ ਕੋਈ ਹੱਲ ਕੀਤਾ ਜਾਂਦਾ, ਇਹਨੂੰ ਨਿਕਾਸੀ ਕਿੱਧਰ ਹੁੰਦੀ ਹੈ ਤੇ ਕਰਨ, ਨਹੀਂ ਤੇ ਇਹਨੂੰ ਪੱਟਣ ਆਦਾ ਦਾ ਪਹਿਲਾਂ ਵਰਗੀ ਜਿਵੇਂ ਸੜਕ ਹੈਗੀ ਉਵੇਂ ਸੜਕ ਸਾਨੂੰ ਬਣਾ ਦੇਣ ਬਸ।